ਹਾਂਜੀ ਯਾਰ, ਕੀ ਹਾਲ ਚਾਲ ਹੈ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਮਿੱਤਰੋ, ਅੱਜ ਆਏ ਭਾਪੇ ਕੋਲੇ, ਉਹਨਾਂ ਦੇ ਪਾਪਾ ਇੱਧਰ ਗੱਲਾਂ ਮਾਰੀ ਜਾਂਦੇ, ਫੋਨ ਤੇ ਵੀਡੀਓ ਵੀਡੀਓ ਵੇਖੀ ਜਾਂਦੇ ਆ ਤੇ ਆਏ ਲਾ ਦਿੰਦਾ ਇਹ।
ਇਤਨਾ ਹੈ।
ਇਹ ਫੋਨ ਦੇ ਵਿੱਚ ਹੀ ਹੈ ਸਿਸਟਮ ਸਾਰਾ।
ਇਹ ਉਤਨਾ ਵੇਖ ਸਾਰੇ ਜਣੇ ਲੈ ਭਰਾ।
ਪਾਪਾ ਨੇ ਉਹ ਵੀ ਜਾਨਵਰ ਵੀ ਬਿਠਾਏ ਵੇ ਆ ਛਤਰੀ ਦੇ ਬੱਚੇ, ਤੇ ਬੱਚਾ ਇੱਕ ਮੁੜਿਆ ਨਹੀਂਗਾ, ਉਹਦੀ ਉਡੀਕ 'ਚ ਪਾਪਾ ਬੈਠਾ ਇੱਥੇ। ਅਸੀਂ ਵੀ ਚੱਲ ਦਸ ਮਿੰਟ ਆ ਗਏ, ਮੈਂ ਤੈਨੂੰ ਨਾ ਬਸ ਦਰਵਾਜ਼ਾ ਖੁੱਲ੍ਹਾ ਹੀ ਹੈ ਹੈਂ ਪਾਪਾ?
ਆਸਟ੍ਰੇਲੀਅਨ। ਨਹੀਂ, ਏਲੀਅਨ ਏਲੀਅਨ ਮੈਂ ਕਿਹਾ।
ਖੁੱਡਾ ਖੁੱਲ੍ਹਾ ਹੀ ਹੈ,
ਖੁੱਲਾ ਹੀ ਆ।
ਉਹ ਬਈ ਦਿਖਾਉਣੇ ਤੁਹਾਨੂੰ ਚੱਲ ਗਏ। ਆਹੋ, ਅੱਜ ਕੱਲ੍ਹ ਬਈ ਦੂਜਾ ਜ਼ੋਰ ਚੱਲਿਆ ਪਿਆ ਤਾਂ ਕਰਕੇ। ਆਹ ਦੇ ਦੋ ਬੱਚੇ ਤਾਂ ਆਹ ਬੈਠੇ ਦੇਖ ਲਓ, ਠੀਕ ਆ। ਇਹ ਇਹਨਾਂ ਦੇ ਆਂਡੇ ਵੀ ਧਰੇ ਵੇ ਲੱਗਦਾ ਦੁਬਾਰਾ ਫੇਰ। ਦੋ ਇੱਥੇ ਆਂਡੇ ਰੱਖੇ ਵੇ ਆ, ਦੋ ਬੱਚੇ ਆ ਰਹੇ ਆ। ਆ ਵੀਰੇ ਠੀਕ ਆ ਬਾਈ। ਮੈਂ ਤੁਹਾਨੂੰ ਕੱਲ੍ਹ ਵੀ ਕਿਹਾ ਸੀ, ਮੈਂ ਕਿਹਾ ਜਦੋਂ ਆਪਾਂ ਬਣਾਵਾਂਗੇ ਵੀਡੀਓ। ਇੱਕ ਉਹ ਸਾਹਮਣੇ ਡੱਬਾ ਪਿਆ ਉਹਦੇ ਕੋਲ, ਕਬੂਤਰੀ ਕੋਲੇ, ਇਹ ਕਬੂਤਰ ਆ ਸ਼ਾਖ ਆ, ਇਹ ਡੱਬ ਜਿਹੜੀ ਕਬੂਤਰੀ ਨਾਲ ਮਿਲਿਆ ਹੋਇਆ। ਡੱਬ ਵਾਲੀ ਕਿੱਧਰ ਗਈ, ਕਿੱਧਰ ਗਈ, ਕਿੱਧਰ ਗਈ, ਕਿੱਧਰ ਗਈ। ਦੋ ਬੱਚੇ ਆ ਰਹੇ ਆ ਤੇ ਦੋ ਬੱਚੇ ਹੋਰ ਆ, ਇੱਕ ਨੀਲਾ ਤੇ ਇੱਕ ਲਾਲ ਚੀਨਾ ਵਾ। ਇਹ ਹੈਗੇ ਆ ਕਬੂਤਰ ਦੇ, ਠੀਕ ਆ। ਤੇ ਇੱਕ ਬੱਚਾ ਆ ਬੈਠਾ ਆ ਰਿਹਾ, ਡੱਬ ਵਾਲੀ ਕਬੂਤਰੀ ਹੋ ਬੈਠੀ ਤਾਂ ਉਹ ਉਹਦੇ ਕਾਲੀ ਪੂਛ ਵਾਲੀ ਸ਼ਾਖੀ, ਗੁਲਾਬੀ ਮੋਢਾ ਵਾ। ਇੱਕ ਉਹਦੇ ਨਾਲ ਬੱਚਾ ਵੱਡਾ ਵਾ, ਵੱਡਾ ਹੋ ਗਿਆ। ਇੱਕ ਉਹ ਬੱਚਾ, ਇੱਕ ਆ ਬੱਚਾ, ਇਹ ਆਹ ਵਾਲਾ ਇੱਕ ਤਾਂ ਇਹ ਇੱਕ ਹੋਰ ਆ। ਬਾਕੀ ਉਹ ਜਾਨਵਰ ਦੇਖ ਲਓ, ਆ ਵੀ ਇੱਕ ਨੀਲਾ ਵੀ ਬੱਚਾ ਆ ਰਿਹਾ, ਠੀਕ ਆ ਬਾਈ। ਦੋ ਬੱਚੇ ਆਹ ਵਾ ਚੀਨੇ ਜੇ, ਤੇ ਉਹ ਰੋਜੀ ਦੇ ਬੱਚੇ ਆ ਵੀ ਆਹ ਰੋਜੇ, ਆਹ ਦੋਨੇ ਉਹ ਰੋਜੀ ਦੇ ਆ। ਤੇ ਦੋ ਬੱਚੇ ਆਹ ਵਾ, ਇਹ ਹੈਗੇ ਹੋਣਗੇ, ਇਹ ਕਿੱਥੋਂ ਤੁਰ ਕੇ ਆਏ ਆ, ਇੱਥੇ ਕੱਢੇ ਸੀ ਮੇਰੇ ਹਿਸਾਬ ਨਾਲ ਇਹ ਆਂਡੇ ਵਾਲੀ ਜਗ੍ਹਾ। ਇਹਨਾਂ ਨੇ ਫੇਰ ਆਂਡੇ ਧਰ ਲਏ ਇਹਨਾਂ ਦੇ ਮਾਂ ਪਿਓ ਨੇ, ਆਹ ਦੇਖ ਲਓ। ਠੀਕ ਆ ਬਾਈ। ਹੁਣ ਤੁਹਾਨੂੰ ਦੂਜੇ ਖੁੱਡੇ ਤਾਂ ਵੈਸੇ ਹੈ ਨਹੀਂ ਗੇ ਜਾਨਵਰ, ਇਹ ਤਾਂ ਖੁੱਲ੍ਹਾ ਹੀ ਆ, ਓਪਨ ਜਿਪਸੀ ਕੰਮ ਆ। ਦੇਖ ਲੈ, ਕਲੀ ਕੁਲੀ ਛੱਟ ਕੇ ਉਹੀ ਛੱਡਿਆ ਵਾ। ਤੇ ਬਾਕੀ ਪਾਪਾ ਜੀ ਛਤਰੀ ਤੇ ਬਿਠਾ ਦਿੰਦਾ ਹੁੰਦਾ, ਆਵੇ ਲੱਗੀ ਛਤਰੀ ਦੂਜੀ ਤੇ ਬਿਠਾਏ ਹੋਈ ਆ। ਆਹ ਦੇ ਜਾਲੀਆਂ ਗੂਲੀਆਂ ਖਾਲੀ, ਬਸ ਇੰਨੇ ਹੀ ਜੋੜੇ ਇੱਧਰ ਤੇ ਇੰਨੇ ਹੀ ਬੱਚੇ ਆ, ਦੋ ਤੇ ਦੋ ਬੱਚੇ, ਚਾਰ ਬੱਚੇ, ਛੇ ਬੱਚੇ, ਸੱਤਵਾਂ ਆਹਾ ਤੇ ਅੱਠਵਾਂ ਚਿੱਟਾ, ਨੌ ਦਸ ਦਬਾ ਜਿੰਨੇ ਕੁ ਆਪਣੇ ਕੋਲੇ ਉਨੇ ਕੀ ਭਾਪੇ ਕੋਲ। ਉਧਰ ਵੀ ਉਦੋਂ ਤੁਹਾਨੂੰ ਦਿਖਾਇਆ ਹੀ ਆ ਮੈਂ, ਉਧਰ ਤਾਂ ਇੱਕ ਅੱਧਾ ਬੱਚਾ ਹੀ ਆ ਜਾਂ ਦੂਜੇ ਖੁੱਡੇ 'ਚ ਹੈਗੇ ਆ, ਬਾਕੀ ਹੋਰ ਕੋਈ ਨਹੀਂਗਾ। ਆਹ ਸ਼ਾਖੀ ਇਹ ਉੜਦੀ ਹੁੰਦੀ ਸੀਗੀ ਤੇ ਇਹ ਭਾਪੇ ਨੇ ਹੁਣ ਬੱਚਿਆਂ 'ਚ ਪਾਲੀ ਆ ਮੇਰੀ, ਠੀਕ ਹੈ ਜੀ। ਦਾਣੇ ਦੁਣੇ ਆਵੇ, ਸਰੋਂ, ਛੋਲੇ, ਕਣਕ, ਮੱਕੀ ਸਾਰਾ ਕੁਛ ਖਾਈ ਜਾਂਦੇ ਆ। ਆਹ ਦੋਨੇ ਸਕੇ ਭਾਈ ਆ, ਇੱਕੋ ਜਿਹੇ ਆ ਦੋਨੇ ਯਾਰ, ਵਾਰੀ ਵਾਰੀ ਦੇਖਣ ਉਹਨਾਂ ਨੂੰ ਚਿੱਤ ਕਰਦਾ।
ਠੀਕ ਆ ਬਾਈ। ਬਾਕੀ ਹੋਰ ਤਾਂ ਇੱਧਰ ਜਾਨਵਰ ਹੈ ਨਹੀਂ, ਅੱਗੇ ਦੂਜੇ ਖੁੱਡੇ ਤੇ ਹੁੰਦੇ ਸੀਗੇ। ਖੁੱਡਾ ਊਂ ਸੁੱਕਾ ਵਾ, ਤੁਸੀਂ ਵੀ ਆਪਦੇ ਜਾਨਵਰਾਂ ਦਾ ਧਿਆਨ ਤੋਂ ਧਿਆਨ ਤੋਂ ਰੱਖਿਆ ਕਰੋ। ਹਾਂ, ਮੈਂ ਤਾਂ ਬਾਹਰ ਹੀ ਖੜਾ, ਪੈਰਾਂ ਥੱਲੇ ਕਿਵੇਂ ਆਏ? ਨਹੀਂ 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 ਨਹੀਂ, ਪਾਪਾ ਕਹਿੰਦਾ ਦਾਣੇ ਨਾਲ ਪੈਰਾਂ ਥੱਲੇ ਆ, ਮੈਂ ਕਿਹਾ ਮੈਂ ਤਾਂ ਬਾਹਰ ਹੀ ਖੜਾ। ਉਹ ਤਾਂ ਕਰਕੇ ਪਾਪੇ ਨੇ ਆ ਵੀ ਥੱਲੇ ਹੀ ਸਿੱਟੇ ਆ ਨਾ, ਤਾਂ ਕਰਕੇ ਪਾਪਾ ਕਹਿੰਦਾ। ਵੈਸੇ ਆਪਾਂ ਊਂ ਤੁਹਾਨੂੰ ਪਤਾ ਹਨਾ, ਆਪਾਂ ਇਹੋ ਜਿਹਾ ਕੰਮ ਵੀ ਨਹੀਂ ਕਰਦੇ। ਪਹਿਲੇ ਪਾਪੇ ਕੋਲੇ ਆਈਦਾ, ਆਪਾਂ ਹੋਰ ਕਿਸੇ ਖਿਡਾਰੀ ਕੋਲੇ ਨਹੀਂ ਜਾਂਦੇ, ਕਿਉਂਕਿ ਆਹ ਦਿਨ ਜਿਹੜੇ ਆ ਨਾ ਬਾਈ, ਵਾਇਰਸ ਵਾਲੇ ਦਿਨ, ਨਾ ਕਿਸੇ ਦੇ ਕਬੂਤਰਾਂ ਕਬੂਤਰ ਕੋਲ ਜਾਓ, ਲਾਂਭੇ ਨੂੰ ਥਾਂ ਐਵੇਂ ਪਤਾ ਨਹੀਂ ਹੁੰਦਾ ਜਾਨਵਰ ਨੂੰ ਕੀ ਹੋ ਜਾਣਾ ਕਦੋਂ, ਤਾਂ ਕਰਕੇ। ਠੀਕ ਆ ਜੀ। ਆਹ ਦੇਖੋ ਚਿੱਟੀਆਂ ਕੰਨਾਂ ਦਾ ਨੀਲਾ ਦੇਖੋ, ਠੀਕ ਆ, ਪੂਰਾ ਗਾਡਰ ਹੈ ਨਾ, ਦੇਖੋ ਲੈ ਚੱਕੋ ਜੀ। ਨੰਨੇ ਨੰਨੇ ਨੂੰ ਵੀ ਕਹਿੰਦੇ, ਇਹਨੇ ਵੀ ਕਹਿੰਦਾ ਸੀ ਵਾਹਵਾ ਦਿਨਾਂ ਦੇ ਕਬੂਤਰ ਵੇਖਣੇ, ਕਬੂਤਰ ਵੇਖਣੇ ਭਾਪੇ ਦੇ। ਵੇਖ ਲਾ ਇਹ ਕਿੱਧਰ ਗਿਆ, ਵੇਖ ਲਾ, ਮੈਂ ਕਿਹਾ
ਹਾਂਜੀ, ਨੀਲਾ ਡੱਬਾ ਸ਼ਾਹ ਅੱਖਾਂ।
ਦੇਖ ਲਾ ਬਈ। ਨੰਨਾ ਵਾਹਵਾ ਦਿਨਾਂ ਦੇ ਕਹਿੰਦੇ ਕਬੂਤਰ ਕਤਰ ਦੇਖਣੇ। ਮੈਂ ਕਿਹਾ ਚੱਲ ਆ ਅੱਜ ਚੱਲ ਵੜਦੇ, ਦਸ ਮਿੰਟ ਬੈਠੇ ਉਹਨੇ ਭਾਪੇ ਕੋਲੇ, ਗੱਲਾਂ ਬਾਤਾਂ ਕਰ ਲੈਣੇ। ਨਾਲੇ ਭਾਪੇ ਦਾ ਇੱਕ ਨਾ ਬੱਚਾ ਯਾਰ ਭੱਜਿਆ ਪਿਆ ਤੇ ਪਤਾ ਨਹੀਂ ਉਹ ਕਿੱਧਰ ਗਿਆ ਕਿੱਧਰ ਨਹੀਂ। ਕਾਲਾ ਜੀ ਨੇ ਸਵੇਰੇ ਡਰ ਕੇ ਪਤਾ ਨਹੀਂ ਕਿਹੜੀ ਚੀਜ਼ ਤੋਂ ਡਰ ਕੇ ਉੱਡ ਗਿਆ, ਤੇ ਬਗਲੇ ਨੇ ਖਣੀ ਡਰਾਤਾ, ਖਣੀ ਕਾਂ ਨੇ ਡਰਾਤਾ, ਤੇ ਉਹ ਉੱਡ ਗਿਆ।
ਆ ਵੀ ਆ ਗਿਆ ਪਾਪਾ। ਬਾ ਠੀਕ ਆ।
ਤੇ ਉਹ ਹਜੇ ਪਾਪਾ ਉਹਦੀ ਡਿੱਗ 'ਚ ਇੱਥੇ ਬੈਠਾ ਤੇ ਉਹ ਦਿਸਿਆ ਹੀ ਨਹੀਂ ਉਦੋਂ ਬਾਅਦ 'ਚ। ਸਵੇਰੇ ਮੈਂ ਕਿਹਾ ਮਾੜਾ ਮੋਟਾ ਜਦੋਂ ਉਧਰ ਨੂੰ ਗਿਆ, ਉਧਰ ਨੂੰ ਉਹਨਾਂ ਕੁ ਦੱਸਤਾ ਸੀ, ਉਧਰ ਕਿਤੇ ਡਿੱਗ ਡੁੱਗ ਪਿਆ, ਮੁੜਿਆ ਹੀ ਨਹੀਂ ਉਦੋਂ ਬਾਅਦ 'ਚ, ਪਤਾ ਹੀ ਨਹੀਂ ਕਿੱਧਰ ਚੱਲ ਗਿਆ। ਐਂ ਹੋਈ ਬਾਈ।
ਆ ਕਿੱਧਰ?
ਤੇ ਬਾਕੀ ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ। ਤੁਹਾਨੂੰ ਮੈਂ ਕਿਹਾ ਸੀ ਨਾ ਭਾਪੇ ਲਈ ਜੇ ਵੀਡੀਓ ਇੱਕ ਅੱਧੇ ਦਿਨ ਚ ਬਣਾਵਾਂਗੇ ਖੁੱਡਿਆਂ ਦੇ ਇੱਧਰਲੇ, ਤੇ ਆਹ ਤੁਹਾਨੂੰ ਦਿਖਾਤੇ ਮਿੱਤਰੋ।